ਜੇਕਰ ਆਪਾਂ ਐਂ ਚਾਹੁੰਦੇ ਆ ਹਨਾ ਵੀ ਸੋਸ਼ਲ ਮੀਡੀਆ ਤੇ ਗੰਦ ਪੈਣਾ ਬੰਦ ਹੋ ਜੇ, ਜਨਾਨੀਆਂ ਬਣ ਬਣ ਲੋਕ ਨੱਚਣੋਂ ਹਟ ਜਾਣ, ਤਾਂ ਇਹ ਆਪਣੀ ਗਲਤੀ ਹੈ। ਜੇ ਆਪਾਂ ਥੋੜਾ ਜਿਹਾ ਸੁਧਾਰ ਕਰੀਏ ਖੁਦ 'ਚ ਵੀ ਆਪਾਂ ਜਿਹੜੇ ਗੰਦੇ ਮੰਦੇ ਕਮੈਂਟ ਕਰਦੇ ਆ, ਗਾਲਾਂ ਕੱਢਦੇ ਆ, ਇਹਨਾਂ ਤੋਂ ਆਪਾਂ ਬਾਜ ਆ ਜਾਈਏ ਥੋੜੇ ਸਮੇਂ ਲਈ, ਵੀ ਜੇਕਰ ਕੋਈ ਚੰਗਾ ਕਰ ਰਿਹਾ ਤਾਂ ਸਿਰਫ ਆਪਾਂ ਚੰਗਾ ਹੀ ਲਿਖੀਏ, ਮਾੜਾ ਤੇ ਗੰਦ ਲਿਖਣਾ ਬੰਦ ਕਰ ਦਈਏ। ਮੈਂ ਕਦੇ ਕਿਸੇ ਤੇ ਕੋਈ ਗੰਦਾ ਕਮੈਂਟ ਨਹੀਂ ਕੀਤਾ, ਕਿਸੇ ਨੂੰ ਕੋਈ ਗਾਲ ਨਹੀਂ ਕੱਢੀ, ਕਿਉਂਕਿ ਇਹਦੇ ਨਾਲ ਕੀ ਹੁੰਦਾ ਵੀ ਜਦੋਂ ਆਪਾਂ ਗੰਦੇ ਕਮੈਂਟ ਕਰਦੇ ਆ, ਕਿਸੇ ਨੂੰ ਗਾਲਾਂ ਕੱਢਦੇ ਆ, ਤਾਂ ਉਹਨੂੰ ਸਪੋਰਟ ਮਿਲਦੀ ਆ, ਮਤਲਬ ਉਹਦੀ ਵੀਡੀਓ ਚੱਲ ਜਾਂਦੀ ਹੈ। ਜਿਹੜੀ ਉਹਦੀ ਨਾਰਮਲ ਵੀਡੀਓ ਜਿਵੇਂ ਕਿਸੇ ਦਸ ਹਜ਼ਾਰ ਹੋਣੀ ਆ, ਤੇ ਜਿਹੜੀ ਕੋਈ ਉਹ ਨੱਚ ਕੇ ਨੰਗਾ ਹੋ ਕੇ ਪਾਉਂਦਾ, ਉਹ ਦੋ ਤਿੰਨ ਮਿਲੀਅਨ ਹੋ ਜਾਂਦੀ ਆ। ਤਾਂ ਫਿਰ ਜਦੋਂ ਕਿਸੇ ਨੂੰ ਕੋਈ ਹੌਸਲਾ ਮਿਲਦਾ, ਸਪੋਰਟ ਮਿਲਦਾ, ਤਾਂ ਉਹ ਕੰਮ ਵਾਰ-ਵਾਰ ਅਗਲਾ ਕਰਦਾ। ਜੇਕਰ ਆਪਾਂ ਹੀ ਚਾਹੁੰਦੇ ਆ ਵੀ ਸਾਰਾ ਕੁਝ ਸਾਫ਼ ਸੁਥਰਾ ਦਿਖੇ ਸੋਸ਼ਲ ਮੀਡੀਆ ਤੇ, ਤਾਂ ਖੁਦ 'ਚ ਸੁਧਾਰ ਕਰੋ, ਚੰਗੇ ਚੰਗੇ ਸੋਹਣੇ ਕਮੈਂਟ ਕਰਨ ਦੀ ਆਦਤ ਪਾਓ, ਚੰਗਾ ਕਹਿਣਾ ਵੀ ਸਿੱਖੋ ਕਿਸੇ ਨੂੰ, ਕਿਸੇ ਨੂੰ ਜਰਨਾ ਵੀ ਸਿੱਖੋ, ਕੱਲੀਆਂ ਗਾਲਾਂ ਕੱਢਣੀਆਂ ਤੇ ਮੰਦਾ ਬੋਲਣਾ ਨਾ ਸਿੱਖੋ। ਇਹ ਗੱਲ ਅੱਜ ਤੋਂ ਚਾਲੂ ਕਰ ਦਿਓ, ਸਾਰੇ ਲੋਕ ਤੁਹਾਨੂੰ ਕਿਤੇ ਭਾਲੇ ਨਹੀਂ ਥਿਆਉਣੇ ਗੰਦੇ ਮੰਦੇ ਜੇ।